ਹਾਂਜੀ, ਤਾਂ ਅੱਜ ਆਪਾਂ ਗੱਲ ਕਰਾਂਗੇ, ਕੋਈ ਵੀ ਬੰਦਾ ਹੁਣ ਹਰੇਕ ਚੀਜ਼ ਆਪਾਂ ਅਫੋਰਡ ਨਹੀਂ ਕਰ ਸਕਦੇ। ਹੁਣ ਕਈ ਵਾਰੀ ਐ ਹੁੰਦਾ, ਆਪਾਂ ਕਹਿੰਦੇ ਹਾਂ ਨਾ ਖੁੱਲੇ ਪੈਸੇ ਚਾਹੀਦੇ ਆ, ਆਪਾਂ ਕਿਸੇ ਤੋਂ ਪੈਸੇ ਲੈ ਲੈਂਦੇ, ਉਧਾਰ ਲੈ ਲੈਂਦੇ ਹਾਂ। ਫਿਰ ਆਪਾਂ ਕਹਿੰਦੇ ਹੁਣ ਉਧਾਰ ਤਾਂ ਲੈ ਲਿਆ, ਹੁਣ ਵਾਪਿਸ ਵੀ ਕਰਨਾ। ਫਿਰ ਆਪਾਂ ਚੱਲ ਮੰਨ ਲਓ ਆਪਾਂ ਪੰਜ ਸੌ ਦਾ ਖੁੱਲ੍ਹਾ ਲਿਆ, ਆਪਾਂ ਪੰਜ ਸੌ ਦਾ ਬੰਨਿਆ ਹੋਇਆ ਨੋਟ ਵਾਪਿਸ ਕਰ ਦਿੰਦੇ ਹਾਂ। ਤਾਂ ਐਵੇਂ ਕਈ ਲੋਕ ਹੁੰਦੇ ਆ ਜਿਹੜੇ ਤਾਂ ਮੋੜ ਦਿੰਦੇ ਆ, ਕਈ ਹੁੰਦੇ ਆ ਜਿਹੜੇ ਇਸ ਚੀਜ਼ ਦਾ ਧਿਆਨ ਹੀ ਨਹੀਂ ਦਿੰਦੇ ਵੀ ਅਸੀਂ ਚੀਜ਼ ਮੋੜਨੀ ਵੀ ਹੈ। ਕਈ ਇਸ ਚੀਜ਼ ਦਾ ਬਿਲਕੁਲ ਧਿਆਨ ਨਹੀਂ ਦਿੰਦੇ ਵੀ ਅਸੀਂ ਚੀਜ਼ ਮੋੜਨੀ ਹੈ। ਤਾਂ ਇਸ ਦੇ ਅਕੋਰਡਿੰਗਲੀ ਇੱਕ ਛੋਟੀ ਜਿਹੀ ਸਟੋਰੀ ਹੈ, ਦ ਬॉय ਹੂ ਬੋਰੋਡ। ਵੈਸੇ ਤਾਂ ਇੰਗਲਿਸ਼ ਦੀ ਸਟੋਰੀ ਹੈ, ਬਟ ਮੈਂ ਇਹਨੂੰ ਪੰਜਾਬੀ 'ਚ ਸੁਣਾਉਂਗੀ ਕਿਉਂਕਿ ਇੰਗਲਿਸ਼ ਵਾਲੀ ਬਹੁਤ ਲੈਂਥੀ ਫਾਰਮੈਟ 'ਚ ਹੈ, ਉਹ ਇੰਨਾ ਵੀਡੀਓ ਦੇ ਵਿੱਚ ਕਵਰ ਨਹੀਂ ਹੋਣਾ, ਉਹ ਬਹੁਤ ਲੈਂਥੀ ਫਾਰਮੈਟ 'ਚ ਹੈ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। Once upon a time there was a boy. ਇੱਕ ਬੱਚਾ ਸੀ, ਬੈਨੀ ਨਾਮ ਸੀ ਉਹਦਾ। ਉਹਨੂੰ ਰੀਡਿੰਗ ਬਹੁਤ ਪਸੰਦ ਸੀ। He loves to read. ਉਹਨੂੰ ਇੰਨੀ ਰੀਡਿੰਗ ਪਸੰਦ ਸੀ ਕਿ ਉਹ ਹਾਫ ਆਫ ਦਾ ਡੇ ਦੇ ਵਿੱਚ ਵਨ ਬੁੱਕ ਰੀਡ ਕਰ ਦਿੰਦਾ ਸੀ। ਆ ਉਹਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਸੀ। He was fan of reading. ਇੰਨਾ ਪਸੰਦ ਸੀ ਉਹਨੂੰ ਪੜ੍ਹਨਾ ਤੇ ਉਹ ਅੱਧੇ ਦਿਨ ਦੇ ਵਿੱਚ ਪੂਰੀ ਬੁੱਕ ਖਤਮ ਕਰ ਦਿੰਦਾ ਸੀ। ਆਪਾਂ ਇੰਨੀ ਛੇਤੀ ਪੜ੍ਹ ਸਕਦੇ ਹਾਂ? ਨਹੀਂ ਨਾ। ਆਪਾਂ ਕਹਿੰਦੇ ਹਾਂ ਇੰਨੀ ਛੇਤੀ ਕਿਵੇਂ, ਆਪਾਂ ਤਾਂ ਮਹੀਨਾ ਮਹੀਨਾ ਲਾ ਦਿੰਦੇ ਹਾਂ। ਤੇ ਉਹਨੂੰ ਕਿਸੇ ਹੁਣ ਉਹਦੇ ਕੋਲ ਖੁਦ ਦੀਆਂ ਸਿਰਫ ਅੱਠ ਬੁੱਕਸ ਸੀ। ਓਵਰਆਲ ਉਹਦੇ ਕੋਲ ਆਪਣੀਆਂ ਅੱਠ ਬੁੱਕਸ ਹੀ ਸੀ। ਤਾਂ ਉਹਨੂੰ ਉਹ ਬੁੱਕਸ ਵੀ ਕਦੋਂ ਮਿਲਦੀਆਂ ਸੀ? ਕ੍ਰਿਸਮਸ 'ਤੇ ਮਿਲ ਗਈ, ਬਸ ਕ੍ਰਿਸਮਸ 'ਤੇ ਹੀ ਮਿਲਦੀਆਂ ਸੀ, ਹੋਰ ਕਦੇ ਨਹੀਂ ਮਿਲਦੀਆਂ ਸੀ ਉਸ ਬੱਚੇ ਨੂੰ ਬੁੱਕਸ। ਤੇ ਐਂ ਉਹਦੇ ਕੋਲ ਖੁਦ ਦੀਆਂ ਅੱਠ ਬੁੱਕਸ ਸੀਗੀਆਂ ਸਿਰਫ। ਉਹਨੇ ਕੀ ਕੀਤਾ, ਉਹ ਕਹਿੰਦਾ ਉਹਨੇ ਆਪਣੇ ਪੈਰੈਂਟਸ ਨੂੰ ਜਿੱਦ ਕੀਤੀ ਕਿ ਸਰ ਮੈਨੂੰ ਬੁੱਕਸ ਚਾਹੀਦੀਆਂ। ਉਹ ਕਹਿੰਦੇ ਨਹੀਂ, ਅਸੀਂ ਸਿਰਫ ਤੈਨੂੰ ਕ੍ਰਿਸਮਸ 'ਤੇ ਹੀ ਦੇਵਾਂਗੇ। ਤੇ ਚਲੋ ਉਹਨੇ ਕਿਹਾ ਵੀ ਚਲੋ ਠੀਕ ਹੈ, ਮੈਂ ਆਪਣੇ ਫਰੈਂਡਸ ਰਿਲੇਟਿਵਸ ਤੋਂ ਬੋਰੋ ਕਰ ਲੂੰਗਾ। ਉਹਨੇ ਫਰੈਂਡਸ ਤੋਂ, ਰਿਲੇਟਿਵਸ ਤੋਂ, ਸਭ ਤੋਂ ਬੋਰੋ ਕਰਨਾ ਸ਼ੁਰੂ ਕਰ ਦਿੱਤਾ। ਉਹ ਬੋਰੋ ਕਰਕੇ ਰੀਡ ਕਰਦਾ, ਖੂਬ ਮਜ਼ੇ ਨਾਲ ਰੀਡ ਕਰਦਾ। ਤੇ ਉਹਨੇ ਦੇਖਿਆ ਇੱਕ ਦਿਨ ਉਹ ਐ ਰੂਮ ਦੇ ਵਿੱਚ ਇੱਦਾਂ ਨਜ਼ਰ ਮਾਰ ਰਿਹਾ ਸੀ, ਉਹਨੇ ਦੇਖਿਆ ਕਿ ਮੇਰੀ ਸ਼ੈਲਫ, ਬੁੱਕ ਸ਼ੈਲਫ ਤਾਂ ਪੂਰੀ ਭਰ ਗਈ, ਉਹ ਤਾਂ ਐਨ ਫੁੱਲ ਹੋ ਗਈ, ਉਸ 'ਤੇ ਕੋਈ ਖਾਲੀ ਕੋਨਾ ਹੀ ਨਹੀਂ ਬਚਿਆ। ਉਹਨੇ ਇਸ ਤਰ੍ਹਾਂ ਉਹ ਉਹਨੂੰ ਇਸ ਚੀਜ਼ ਤੋਂ ਦੇਖ ਕੇ ਨਾ ਖੁਸ਼ੀ ਹੁੰਦੀ ਸੀ ਕਿ ਹਾਂ, ਮੇਰੀ ਬੁੱਕ ਸ਼ੈਲਫ ਤਾਂ ਪੂਰੀ ਭਰ ਗਈ। ਤਾਂ ਜਦੋਂ ਵੀ ਹੁਣ ਉਹ ਹੈਗੀਆਂ ਤਾਂ ਬੋਰੋਡ ਚੀਜ਼ਾਂ ਸੀ ਨਾ, ਖਰੀਦੀਆਂ ਹੋਈਆਂ, ਖਰੀਦੀਆਂ ਨਹੀਂ, ਉਧਾਰ ਲਈਆਂ ਹੋਈਆਂ। ਤਾਂ ਕੀ ਹੋਇਆ, ਇੱਕ ਦਿਨ ਉਹਦੇ ਫਰੈਂਡਸ ਨੇ ਪੁੱਛਿਆ ਵੀ ਬੈਨੀ, ਤੂੰ ਸਾਨੂੰ ਵਾਪਿਸ ਨਹੀਂ ਕੀਤੀਆਂ ਸਾਡੀਆਂ ਬੁੱਕਸ, ਪਲੀਜ਼ ਰਿਟਰਨ ਅਸ। ਉਹ ਕਹਿੰਦੇ ਬੈਨੀ ਹਰ ਵਾਰੀ ਐ ਪ੍ਰੀਟੈਂਡ ਕਰਦਾ ਸੀ, ਉਹ ਐਵੇਂ ਦੱਸਦਾ ਸੀ ਮੈਨੂੰ ਤਾਂ ਦਿੱਤੇ ਹੀ ਨਹੀਂ। ਕੀ ਚੀਜ਼ ਦਿੱਤੀ ਮੈਨੂੰ? ਮੈਨੂੰ ਦਿੱਤੀ ਤੁਸੀਂ? ਨਾ, ਮੈਨੂੰ ਤਾਂ ਯਾਦ ਹੀ ਨਹੀਂ, ਮੈਨੂੰ ਤਾਂ ਕੋਈ ਚੀਜ਼ ਨਹੀਂ ਦਿੱਤੀ।
ਐਵੇਂ ਕਦੇ ਉਹ ਬਾਲ ਲੈਣ ਲੱਗ ਗਿਆ, ਫਿਰ ਉਹ ਟੋਇਜ਼ ਲੈਣ ਲੱਗ ਗਿਆ। ਇੱਕ ਦਿਨ ਬੈਨੀ ਸੁੱਤਾ ਪਿਆ ਸੀ। ਬੈਨੀ ਦੀ ਜਿਹੜੇ ਬੈਨੀ ਇੱਕ ਅਲੱਗ ਰੂਮ 'ਚ ਸੌਂਦਾ ਸੀ, ਇੱਕ ਰੂਮ ਉਹਦਾ ਸਟੱਡੀ ਰੂਮ ਸੀ। ਆਪਾਂ ਕਹਿੰਦੇ ਨਾ ਕਈ ਜਗ੍ਹਾ 'ਤੇ ਹੁੰਦਾ ਐਵੇਂ, ਤੇ ਸਟੱਡੀ ਰੂਮ 'ਚ ਉਹਦੇ ਆਵਾਜ਼ਾਂ ਆਉਣ ਕਿ ਬੈਨੀ ਗੰਦਾ ਹੈ, ਬੈਨੀ ਯੇ, ਬੈਨੀ ਵੋ। ਇੰਨਾ ਮਤਲਬ ਉਹਨੂੰ ਕਰੂਅਲ ਕਰ ਰਹੇ ਸੀ, ਉਹ ਤੰਗ ਕਰ ਰਹੀਆਂ ਸੀ ਉਹਨੂੰ ਬੁੱਕ, ਉਹਨੂੰ ਕਰਸ ਕਰ ਰਹੀਆਂ ਸੀ, ਕਰਸਿੰਗ, ਉਹਦੀ ਬੁਰਾਈ ਕਰ ਰਹੀਆਂ ਸੀ, ਠੀਕ ਹੈ। ਤੇ ਉਹਨੂੰ ਮਤਲਬ ਹੁਣ ਤੁਸੀਂ ਇੰਨੀ ਉਹਦੀ ਬੇਇੱਜ਼ਤੀ ਕਰ ਰਹੀਆਂ ਸੀ ਨਾ, ਮੈਂ ਦੱਸ ਨਹੀਂ ਸਕਦੀ, ਕਿਉਂਕਿ ਹੁਣ ਵਰਡਿੰਗ ਮੈਂ ਉਨੀ ਨਹੀਂ ਦੱਸ ਪਾਊਂਗੀ ਕਿ ਬੈਨੀ ਇੰਨਾ ਗੰਦਾ ਹੈ, ਬੈਨੀ ਬੈਨੀ ਦੇ ਘਰ ਦੇ ਵਿੱਚ ਅਸੀਂ ਰਹਿਣਾ ਨਹੀਂ। ਤਾਂ ਉਹ ਚੀਜ਼ਾਂ ਹੁਣ ਮੈਨੂੰ ਇੰਨਾ ਪ੍ਰੋਪਰਲੀ ਯਾਦ ਵੀ ਨਹੀਂ, ਤੇ ਹੈ ਨਾ ਐਵੇਂ ਤਾਂ ਉਹਨੇ ਲੱਗਿਆ ਕਿ ਇਹ ਤਾਂ ਡ੍ਰੀਮ ਹੈ। ਜਦੋਂ ਉਹਨੇ ਦੂਸਰੇ ਰੂਮ 'ਚ ਜਾ ਕੇ ਦੇਖਿਆ, ਸਾਰੀਆਂ ਬੁੱਕਸ ਦੇ ਪੈਰ ਲੱਗੇ ਹੋਏ, ਬੁੱਕਸ ਚੱਲਣਾ ਸ਼ੁਰੂ ਕਰਤਾ ਬੁੱਕਸ ਨੇ। ਮੈਂ ਮੰਨਦੀ ਹਾਂ ਐਨੀਮੇਟਿਡ ਸਟੋਰੀ ਹੈ, ਬਟ ਬੁੱਕਸ ਨੇ ਚੱਲਣਾ ਸ਼ੁਰੂ ਕਰ ਦਿੱਤਾ। ਬੁੱਕਸ ਕਹਿੰਦੀ ਅਸੀਂ ਨਹੀਂ ਇਸ ਦੇ ਘਰ 'ਚ ਰਹਿੰਦੀਆਂ, ਅਸੀਂ ਆਪਣੇ ਓਨਰਸ ਕੋਲ ਵਾਪਸ ਜਾਵਾਂਗੀਆਂ। ਇੱਕ ਬੁੱਕ ਕਹਿੰਦੀ ਮੇਰਾ ਤਾਂ ਪੇਜ ਹੀ ਫਾੜਤਾ, ਦੂਜੀ ਬੁੱਕ ਕਹਿੰਦੀ ਮੇਰਾ ਪੇਜ ਤਾਂ ਇਹਨੇ ਮੋੜ ਦਿੱਤਾ। ਤਾਂ ਐਵੇਂ ਐਵੇਂ ਉਹ ਕਰੀ ਗਈਆਂ। ਤਾਂ ਉਹ ਕਹਿੰਦੇ ਚਲੋ ਠੀਕ ਹੈ, ਹੁਣ ਅਸੀਂ ਸਟੇਅਰਸ ਤੋਂ ਹੈਲਟਰ ਸਕੈਲਟਰ ਵੇ ਨਾਲ ਭੱਜਾਂਗੀਆਂ ਫਟਾਫਟ। ਹੈਲਟਰ ਸਕੈਲਟਰ, ਹੈਲਟਰ ਸਕੈਲਟਰ ਮੀਨਸ ਭੱਜਾਂਗੀਆਂ, ਫਟਾਫਟ ਭੱਜ ਕੇ ਆਓ। ਐਂਡ ਉਹ ਉਹਨਾਂ ਦਾ ਇੱਕ ਹਾਲ ਸੀ, ਉਹਦੇ ਵਿੱਚ ਇੱਕ ਵਿੰਡੋ ਸੀ, ਉਹ ਓਪਨ ਰਹਿੰਦੀ ਸੀ। ਤੇ ਉਹਨੇ ਕੀ ਕੀਤਾ, ਬੁੱਕਸ ਨੇ ਜੰਪ ਕਰ ਲਿਆ, ਉਹ ਵਿੰਡੋ 'ਚੋਂ ਜੰਪ ਕਰ ਗਿਆ। ਬੈਨੀ ਨੇ ਇੰਨਾ ਟਰਾਈ ਕੀਤਾ ਰੋਕਣ ਦਾ, ਇੰਨਾ ਟਰਾਈ ਕੀਤਾ, ਪਰ ਬੁੱਕਸ ਰੁਕਿਆ ਹੀ ਨਹੀਂ। ਉਹਨੂੰ ਲੱਗਿਆ ਸੁਪਨਾ ਸੀ। ਚਲੋ ਫੇਰ ਸੋ ਗਿਆ। ਸਵੇਰੇ ਉਹਨੇ ਆਪਣੀ ਮੰਮਾ ਨੂੰ ਦੱਸਿਆ ਕਿ ਇਹ ਤਾਂ ਮੰਮਾ ਮੈਂ ਬਹੁਤ ਅਜੀਬ ਡ੍ਰੀਮ ਦੇਖੀ। ਉਹਦੀ ਮੰਮਾ ਵੀ ਹੈਰਾਨ। ਤੇ ਉਹ ਚਲੋ ਕਿ ਉਹਦੀ ਮੰਮਾ ਕਹਿੰਦੇ ਕਿ ਠੀਕ ਹੈ, ਤੂੰ ਜਾ ਹੁਣ ਸਕੂਲ ਜਾ, ਕੋਈ ਗੱਲ ਨਹੀਂ, ਸੁਪਨਾ ਸੀ। ਜਦੋਂ ਉਹ ਆਪਣਾ ਬੈਗ ਲੈਣ ਗਿਆ ਦੂਸਰੇ ਰੂਮ ਦੇ ਵਿੱਚ ਜਿੱਥੇ ਬੁੱਕਸ ਰਹਿੰਦੀਆਂ ਸੀ, ਉਹ ਹੈਰਾਨ, ਬੈਨੀ ਸ਼ੌਕ ਕਿ ਆਹ ਕੀ ਹੋ ਗਿਆ, ਮੇਰੇ ਬੁੱਕਸ। ਤਾਂ ਉਹਨੂੰ ਫੇਰ ਉਹਦੇ ਫਰੈਂਡਸ ਹੈਰਾਨ, ਉਹ ਇੰਨੇ ਖੁਸ਼, ਹੈਰਾਨ ਵੀ ਕਿ ਬੈਨੀ ਤਾਂ ਸਾਨੂੰ ਮੋੜਦਾ ਹੀ ਨਹੀਂ ਸੀ, ਅਸੀਂ ਤਾਂ ਸੋਚਿਆ ਸੀ ਬੈਨੀ ਨਹੀਂ ਮੋੜੇਗਾ। ਤਾਂ ਫਿਰ ਸਕੂਲ ਜਾ ਕੇ ਬੈਨੀ ਨੇ ਉਹਨਾਂ ਤੋਂ ਮਾਫੀ ਮੰਗੀ ਵੀ I am sorry, ਮੈਂ ਤੁਹਾਡੀਆਂ ਬੁੱਕਸ ਨਾਲ ਇਹ ਹਾਲ ਕੀਤਾ ਤੇ ਮੈਂ ਇਸ ਤਰੀਕੇ ਨਾਲ ਪ੍ਰੋਟੈਂਡ ਕੀਤਾ ਕਿ that I am not having it, ਮੇਰੇ ਕੋਲ ਉਹ ਚੀਜ਼ਾਂ ਨਹੀਂ ਹੈ। ਤਾਂ ਉਸ ਤੋਂ ਬਾਅਦ ਉਹਨੇ ਕਿਹਾ ਵੀ ਮੈਂ ਕਦੇ ਵੀ ਕਿਸੇ ਤੋਂ ਚੀਜ਼ ਉਧਾਰ ਨਹੀਂ ਲਊਂਗਾ, ਬੋਰੋ ਨਹੀਂ ਕਰੂੰਗਾ, ਜੇ ਬੋਰੋ ਕਰੂੰਗਾ ਤਾਂ ਉਹਨੂੰ ਵਾਪਿਸ ਵੀ ਜ਼ਰੂਰ ਕਰੂੰਗਾ। ਤਾਂ ਇਸ ਸਟੋਰੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਵੈਨ ਵੀ ਬੋਰੋ ਸਮਥਿੰਗ, ਜਦੋਂ ਆਪਾਂ ਕੋਈ ਚੀਜ਼ ਨੂੰ ਉਧਾਰ 'ਚ ਲੈਂਦੇ ਹਾਂ, ਆਪਾਂ ਨੂੰ ਟਾਈਮ ਟੂ ਟਾਈਮ ਉਹਨੂੰ ਵਾਪਿਸ ਕਰ ਦੇਣਾ ਚਾਹੀਦਾ ਹੈ। ਤਾਂ ਇਹ ਸਟੋਰੀ ਤੋਂ ਤੁਹਾਨੂੰ ਬਹੁਤ ਸਿੱਖਿਆ ਮਿਲੀ ਹੋਣੀ। ਤੁਸੀਂ ਪੂਰੀ ਸਟੋਰੀ ਐਨ ਧਿਆਨ ਨਾਲ ਸੁਣੋ। ਮੈਂ ਸੁਣਾਉਣਾ ਇੰਗਲਿਸ਼ 'ਚ ਵੀ ਚਾਹੁੰਦੀ ਸੀ, ਪਰ ਮੈਂ ਤੁਹਾਨੂੰ ਫੇਰ ਕਹਿ ਰਹੀ, ਉਹਦਾ ਫੋਰਮੈਟ ਬਹੁਤ ਲੰਬਾ ਹੋ ਜਾਏਗਾ। ਸਟੋਰੀ ਤਾਂ ਸਿਰਫ ਬੁੱਕਸ ਦੀ ਸੀ, ਇਹ ਐਨੀਮੇਟਿਡ ਸਟੋਰੀ ਹੈ, ਕਿਉਂਕਿ ਐਕਚੁਅਲ 'ਚ ਬੁੱਕਸ ਦੇ ਪੈਰ ਨਹੀਂ ਲੱਗ ਸਕਦੇ, ਪਰ ਇਹ ਐਨੀਮੇਸ਼ਨ ਵੀ ਆਪਾਂ ਨੂੰ ਕਿੰਨਾ ਕੁਝ ਸਿਖਾ ਗਈ ਨਾ। ਤਾਂ ਇਹ ਤਾਂ ਬੁੱਕਸ ਦੀ ਗੱਲ ਸੀ। ਆਪਾਂ ਹਿਊਮਨ ਬੀਇੰਗਸ ਵੀ ਆਪਾਂ ਚੀਜ਼ ਲੈਂਦੇ ਹਾਂ, ਆਪਾਂ ਵਾਪਿਸ ਨਹੀਂ ਕਰਦੇ। ਆਪਾਂ ਨੇ ਜਿਹੜੀ ਚੀਜ਼ ਲਈ ਹੈ ਉਹਦੀ ਭਾਵੇਂ ਦੁਰਦਸ਼ਾ ਉਹਦੇ ਜਿੱਦਾਂ ਦੀ ਮਰਜ਼ੀ ਹੈ, ਉਹ ਭਾਵੇਂ ਜਿੰਨੀ ਖਰਾਬ ਹੈ, ਆਪਾਂ ਉਹਨੂੰ ਸੋਹਣੀ ਬਣਾ ਕੇ ਭੇਜਣਾ।
ਜੇ ਕੋਈ ਤੁਸੀਂ ਜਿਸ ਤੋਂ ਮੰਗਦੇ ਹੋ, ਜੇ ਉਹਨੇ ਤੁਹਾਨੂੰ ਤੁਹਾਨੂੰ ਦੇ ਦਿੱਤਾ, ਤਾਂ ਆਪਣਾ ਵੀ ਤਾਂ ਫਰਜ਼ ਬਣਦਾ ਨਾ, ਜੇ ਕੋਈ ਤੁਹਾਡੇ ਤੋਂ ਮੰਗੇ ਤੁਸੀਂ ਵੀ ਦਿਓ। ਹੁਣ ਜੇ ਮੈਂ ਤੁਹਾਡੇ ਤੋਂ ਹਰ ਵਾਰੀ ਲਾਈਕ ਮੰਗਦੀ ਹਾਂ, ਤੁਹਾਡੇ ਤੋਂ ਹਰ ਵਾਰੀ ਸ਼ੇਅਰ ਮੰਗਦੀ ਹਾਂ, ਕਮੈਂਟ ਮੰਗਦੀ ਹਾਂ, ਸਬਸਕ੍ਰਾਈਬ ਮੰਗਦੀ ਹਾਂ, ਫੋਲੋ ਮੰਗਦੀ, ਤੁਸੀਂ ਕਰਦੇ ਹੋ? ਨਹੀਂ ਕਰਦੇ। ਕਈ ਤਾਂ ਦੇਖਣਗੇ, ਹਾਂ ਅੱਛੀ ਹੈ, ਚਲ ਸਕਰੋਲ, ਅੱਗੇ ਦੇਖਦੇ ਹਾਂ ਕੀ ਬਣਦਾ ਅੱਗੇ। ਤਾਂ ਇਹ ਹੁਣ ਤੁਸੀਂ ਮੈਨੂੰ ਦਿੱਤਾ ਨਹੀਂ ਨਾ, ਮੇਰੇ ਤਾਂ ਆਸ ਸੀ। ਤਾਂ ਸੇਮ ਐਜ਼ ਇਹ ਤਾਂ ਲਾਈਕ ਸ਼ੇਅਰ ਦੀ ਗੱਲ ਕਰ ਗਈ ਮੈਂ, ਬਟ ਫਿਰ ਵੀ ਜੇ ਕੋਈ ਆਪਾਂ ਨੂੰ ਆਪਣੇ ਤੋਂ ਚੀਜ਼ ਮੰਗਦਾ, ਆਪਾਂ ਨੂੰ ਉਹਨੂੰ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਕਦੇ ਆਪਾਂ ਨੂੰ ਵੀ ਲੋੜ ਪੈ ਸਕਦੀ ਹੈ। ਇੱਕ ਮੈਨੂੰ ਯਾਦ ਨਹੀਂ ਆ ਰਿਹਾ, ਕੁਛ ਹੈਲਪ 'ਤੇ ਸੀਗਾ। ਅਤੇ ਇੱਕ ਵਾਰ ਦਾ ਮੈਂ ਤੁਹਾਨੂੰ ਛੋਟਾ ਜਿਹਾ ਇੰਸਟੀ ਇੰਸੀਡੈਂਟ ਦੱਸੂੰਗੀ। ਮੈਂ ਅਤੇ ਮੇਰੇ ਪਾਪਾ, ਮੈਂ ਮੈਨੂੰ ਸਕੂਲ ਛੱਡਣ ਜਾ ਰਹੇ ਸੀ, ਸਾਡਾ ਬਾਈਕ ਦਾ ਟਾਇਰ ਪੰਚਰ ਹੋ ਗਿਆ ਅਤੇ ਅਸੀਂ ਸਿਰਫ, ਮੇਰਾ ਪੇਪਰ ਸੀ ਉਸ ਦਿਨ, ਦੋ ਮਿੰਟ ਹੀ ਖੜ੍ਹਨਾ ਪਿਆ, ਕੋਈ ਕਾਰ ਵਾਲਾ ਆ ਗਿਆ ਅਤੇ ਉਹ ਸਾਨੂੰ ਉਹਨੇ ਡਰੋਪ ਕਰ ਦਿੱਤਾ। ਇਹਦਾ ਰੀਜ਼ਨ ਕਿਉਂਕਿ ਪਾਪਾ ਹਰ ਵਾਰੀ ਕਿਸੇ ਨਾ ਕਿਸੇ ਦੀ ਹੈਲਪ ਕਰਦੇ ਆ। ਕੋਈ ਬੰਦਾ ਖੜ੍ਹਾ ਹੈ, ਅਸੀਂ ਇੱਕ ਦਿਨ ਕਿਤੇ ਜਾ ਰਹੇ ਸੀ, ਕਿਸੇ ਦਾ ਟਾਇਰ ਪੰਚਰ, ਪਤਾ ਨਹੀਂ ਕੁਛ, ਹਾਂ ਫਿਊਲ ਮੁੱਕ ਗਿਆ ਸੀ, ਫਿਊਲ ਖਤਮ ਹੋ ਗਿਆ ਸੀ ਬਿਲਕੁਲ, ਅਸੀਂ ਉਹਦੀ ਹੈਲਪ ਕੀਤੀ। ਅਸੀਂ ਤਿੰਨ ਜਣੇ ਸੀ, ਮੈਂ, ਮੇਰੇ ਮੰਮਾ ਅਤੇ ਮੇਰੇ ਪਾਪਾ। ਅਸੀਂ ਉਹ ਲੇਡੀ ਨੂੰ ਬਿਠਾ ਲਿਆ, ਉਹ ਆ ਗਈ ਹੌਲੀ ਹੌਲੀ, ਠੀਕ ਹੈ। ਤਾਂ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਤਾਂ ਮੈਨੂੰ ਯਾਦ ਨਹੀਂ ਆ ਰਿਹਾ, ਚਲ ਮੈਂ ਬਾਅਦ 'ਚ ਦੱਸੂਗੀ ਤੁਹਾਨੂੰ। ਅਤੇ ਆਪਾਂ ਨੂੰ ਹਰੇਕ ਬੰਦੇ ਦੀ ਹੈਲਪ ਵੀ ਕਰਨੀ ਚਾਹੀਦੀ ਹੈ, ਜੇ ਆਪਾਂ ਕੋਈ ਚੀਜ਼ ਲੈਂਦੇ ਹਾਂ ਤਾਂ ਉਹ ਵਾਪਿਸ ਵੀ ਕਰਨੀ ਚਾਹੀਦੀ ਹੈ। ਤਾਂ ਮੇਰੀ ਸਟੋਰੀ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਅੱਜ ਛੋਟੀ ਜਿਹੀ ਦੇ ਵਿੱਚ? ਮੈਂ ਅੱਜ ਇੱਕ ਵੀਡੀਓ ਦੇ ਵਿੱਚ ਦੋ ਸਟੋਰੀ ਸੁਣਾਤੀ ਹੈ, ਤੁਸੀਂ ਮੈਨੂੰ ਦੱਸਿਓ ਦੋ ਸਟੋਰੀ ਕਿਵੇਂ ਹੋ ਗਈਆਂ। ਤਾਂ ਲਾਈਕ ਸ਼ੇਅਰ ਫੋਲੋ ਕਰ ਦਿਆ ਕਰੋ, ਕਰ ਦਿਆ ਕਰੋ, ਨਹੀਂ ਤਾਂ ਮੈਂ ਵੀ ਬੈਨੀ ਵਾਂਗ 'ਚ ਵੀਡੀਓ ਵਾਪਿਸ ਨਹੀਂ ਕਰਨੀ ਆ। ਬਾਏ।